ਪੁੱਤਰ ਮਿੱਠੇ ਮੇਵੇ, ਧੀਆਂ ਰੱਬ ਸਭ ਨੂੰ ਦਵੇ। ਇਹ ਕਹਾਵਤ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਬਿਲਕੁਲ ਸੱਚ ਕਰਕੇ ਦਿਖਾਈ ਹੈ, ਜਿੱਥੇ ਕਿ ਧੀਆਂ ਦੀ ਲੋਹੜੀ ਪਾਈ ਗਈ ਹੈ। ਅਕਸਰ ਪਹਿਲਾਂ ਸਮਾਜ ਦੇ ਵਿੱਚ ਮੁੰਡਿਆਂ ਦੀ ਹੀ ਲੋਹੜੀ ਪੈਂਦੀ ਸੀ, ਪਰ ਅਜੋਕੇ ਸਮੇਂ ਦੇ ਵਿੱਚ ਲੋਕ ਧੀਆਂ ਦੀ ਵੀ ਲੋਹੜੀ ਪਾਉਂਦੇ ਨੇ ਤੇ ਇਸੇ ਚੀਜ਼ ਨੂੰ ਲੈ ਕੇ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਧੀਆਂ ਦੀ ਲੋਹੜੀ ਦਾ ਇੱਕ ਖਾਸ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਦੱਸ ਦਈਏ ਹਸਪੀਟਲ ਦੀ ਸਟਾਫ ਦੇ ਵਿੱਚ ਕੰਮ ਕਰ ਰਹੀਆਂ ਲੜਕੀਆਂ ਨੇ ਢੋਲ ਦੀ ਥਾਪ ਤੇ ਬੋਲੀਆਂ ਪਾਈਆਂ ਅਤੇ ਖੂਬ ਹੀ ਮਸਤੀ ਕੀਤੀ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਧੀਆਂ ਦੀ ਲੋਹੜੀ ਵੀ ਪਾਈ ਗਈ ਹੈ ਤੇ ਡਾਕਟਰ ਦੇ ਵੱਲੋਂ ਵੀ ਸਮਾਜ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਗਿਆ। ਇਸ ਦੇ ਨਾਲ ਹੀ ਬੱਚਿਆਂ ਦੇ ਮਾਪੇ ਵੀ ਬਹੁਤ ਜ਼ਿਆਦਾ ਖੁਸ਼ ਨਜ਼ਰ ਆਏ। ਉਹਨਾਂ ਨੇ ਵੀ ਮੀਡੀਆ ਸਾਹਮਣੇ ਗੱਲਬਾਤ ਕਰਦਿਆਂ ਕਿਹਾ ਕਿ ਅਜੋਕੇ ਸਮੇਂ ਵਿੱਚ ਧੀਆਂ ਪੁੱਤਰਾਂ 'ਚ ਫਰਕ ਨਹੀਂ ਕਰਨਾ ਚਾਹੀਦਾ। ਜੇਕਰ ਪੁੱਤਰਾਂ ਦੀ ਲੋਹੜੀ ਪੈ ਸਕਦੀ ਹੈ ਤਾਂ ਧੀਆਂ ਵੀ ਮਾਪਿਓ ਦਾ ਅੰਸ਼ ਹੁੰਦੀਆਂ ਨੇ, ਉਹਨਾਂ ਦੀ ਲੋਹੜੀ ਵੀ ਇਸ ਸਮਾਜ ਦੇ ਵਿੱਚ ਪੈਣੀ ਚਾਹੀਦੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਉਹਨਾਂ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਹੋਇਆ ਬੇਬੀ, ਉਹ ਦੱਸ ਜੀ।
ਮੇਰਾ ਨਾਮ ਸੁਖਵੀਰ ਰਾਏ ਜੀ ਤੇ ਮੈਂ ਗੜ੍ਹਸ਼ੰਕਰ ਤੋਂ ਆਇਆ, ਪਿੰਡ ਬਡੇਸਰੋਂ ਤੋਂ, ਤੇ ਅਸੀਂ ਬੜੀ ਆਸ ਦੇ ਨਾਲ ਇੱਥੇ ਆਏ ਸੀਗੇ ਤੇ ਮੈਨੂੰ ਇੱਥੋਂ ਇਸ ਨੋਵਾ ਹਸਪੀਟਲ ਤੋਂ 13 ਸਾਲ ਬਾਅਦ ਮੇਰੀ ਜਿਹੜੀ ਇੱਕ ਪਰਮਾਤਮਾ ਨੇ ਮੈਨੂੰ ਦਾਤ ਬਖਸ਼ੀ ਤੇ ਮੈਂ ਨੋਵਾ ਹਸਪੀਟਲ ਦਾ ਬੜਾ ਧੰਨਵਾਦੀ ਹਾਂ ਇਸ ਚੀਜ਼ ਲਈ। ਤੇ ਅੱਜ ਜਿਹੜਾ ਇੱਥੇ ਇਹ ਪ੍ਰੋਗਰਾਮ ਮਨਾ ਰਹੇ, ਖਾਸ ਕਰਕੇ ਧੀਆਂ ਦੀ ਲੋਹੜੀ, ਇਹਦੇ ਲਈ ਮੈਂ ਇਹਨਾਂ ਲਈ ਬਹੁਤ ਬਹੁਤ, ਮਤਲਬ ਸ਼ਬਦ ਹੈ ਨਹੀਂ ਗੇ ਵੀ ਇੰਨਾ ਕੁ ਧੰਨਵਾਦੀ ਇਹਨਾਂ ਦਾ ਵੀ ਆਹ ਜਿਹੜੀ ਚੀਜ਼ ਇਹ ਉਪਲਬਧ ਕਰਦੇ ਪਏ ਆ। ਤੇ ਸਪੈਸ਼ਲ ਜੈਸਮੀਨ, ਡਾਕਟਰ ਜੈਸਮੀਨ ਮੈਡਮ ਜਿਹੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਕਹਿਣਾ ਚਾਹੁੰਦੇ ਕਿ ਅਸੀਂ ਕਾਫੀ ਜਗ੍ਹਾ ਤੇ ਘੁੰਮੇ, ਇੱਕ ਨਹੀਂ, ਅਸੀਂ ਕਾਫੀ ਡਾਕਟਰਸ ਦੇ ਕੋਲ ਵਿਜ਼ਿਟ ਕੀਤੀ ਹੈ। ਮਤਲਬ ਸਾਨੂੰ ਉੱਦਾਂ ਦੀ ਹੋਸਪਿਟੈਲਿਟੀ ਜਿਹੜੀ ਉਹ ਕਿਤੇ ਵੀ ਨਹੀਂ ਮਿਲੀ ਜੋ ਸਾਨੂੰ ਡਾਕਟਰ ਜੈਸਮੀਨ ਦੇ ਹਸਪੀਟਲ 'ਚ ਨੋਵਾ ਇਨਫਰਟੀਲਿਟੀ ਦੇ ਵਿੱਚ ਮਿਲੀ ਹੈ। ਮਤਲਬ ਫਸਟ ਡੇ ਤੋਂ ਲੈ ਕੇ ਮਤਲਬ ਲਾਸਟ ਡੇ ਤੱਕ ਮਤਲਬ ਇੱਕ ਪ੍ਰੋਪਰ ਇੱਕ ਚੈਨਲ ਨਾਲ ਜੋ ਪ੍ਰੋਸੀਜਰ ਚੱਲਿਆ, ਉਹਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਇੱਕ ਪ੍ਰੋਪਰ ਵੇ ਦੇ ਨਾਲ ਜੋ ਕਲੀਅਰ ਆਊਟ ਸਾਰਾ ਕੁਝ ਦੱਸਿਆ ਗਿਆ ਔਰ ਉਹਦੇ ਬਿਹਾਫ ਤੇ ਹੀ ਉਹਦੇ ਨਾਲ ਜੋ ਸਕਸੈਸਫੁਲ ਰਿਹਾ, ਉਹਦੇ ਨਾਲ ਹੀ ਸਾਨੂੰ ਇਹ ਗੁੜੀਆ ਜਿਹੜੀ ਹੈ ਮਿਲੀ ਹੈ। ਔਰ ਮੈਂ ਕਹਿ ਰਹੀ ਹਾਂ ਕਿ ਸਾਨੂੰ 13 ਸਾਲ ਬਾਅਦ ਜਦੋਂ ਇਹ ਗੁੜੀਆ ਮਿਲੀ ਹੈ, ਜਦੋਂ ਇਹਨੂੰ ਦੇਖਿਆ ਹੈ ਨਾ, ਤੇ ਮਤਲਬ ਸਭ ਤੋਂ ਪਹਿਲਾਂ ਜੋ ਹੁੰਦਾ ਨਾ ਕਿ ਅਸੀਂ ਕਹਿੰਦੇ ਹਾਂ ਪਰਮਾਤਮਾ ਦਾ thanks, ਪਰਮਾਤਮਾ ਦੇ ਵਜੋਂ ਨਾ ਅਸੀਂ ਦੋਨਾਂ ਨੇ ਹੀ ਮਤਲਬ ਡਾਕਟਰ ਜੈਸਮੀਨ ਦਾ ਉੱਥੇ ਹੀ ਰਹਿ ਕੇ ਮਤਲਬ ਧੰਨਵਾਦ ਕੀਤਾ ਕਿ ਇੰਨੀ ਦੇਰ ਘੁੰਮਣ ਤੋਂ ਬਾਅਦ ਸਾਨੂੰ ਜਦੋਂ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਕੋਈ ਚੀਜ਼ ਮਿਲ ਜਾਂਦੀ ਹੈ ਤਾਂ ਉਸ ਟਾਈਮ ਉਹ ਖੁਸ਼ੀ ਦਾ ਜਿਹੜਾ ਕੋਈ ਠਿਕਾਣਾ ਨਹੀਂ ਹੁੰਦਾ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਕਾਫੀ ਹੋਰ ਵੀ ਪੇਰੈਂਟਸ ਹੈ ਸਾਡੀ ਤਰ੍ਹਾਂ ਦੇ ਨਾਲ, ਜਿਨ੍ਹਾਂ ਦੇ ਮਤਲਬ ਕਾਫੀ ਲੰਬਾ ਸਮੇਂ ਤੋਂ ਬੇਬੀ ਨਹੀਂ ਹੈ, ਅਗਰ ਉਹ ਨੋਵਾ ਇਨਫਰਟੀਲਿਟੀ ਸੈਂਟਰ ਵਿਜ਼ਿਟ ਕਰਨਗੇ ਤੇ ਹੋਪਫੁਲੀ ਉਹਨਾਂ ਨੂੰ 100% ਹੀ ਰਿਜ਼ਲਟ ਮਿਲੇਗਾ। ਔਰ ਇੱਥੇ ਜ਼ਰੂਰੀ ਨਹੀਂ ਹੈ ਡਾਕਟਰ ਜੈਸਮੀਨ ਮੈਮ, ਉਹਨਾਂ ਦੀ ਜਿਹੜੀ ਪ੍ਰੋਪਰ ਟੀਮ ਬਣੀ ਹੋਈ ਹੈ, ਅਸੀਂ ਕਹਿ ਦਿੰਦੇ ਹਾਂ ਕਿ ਨੋਵਾ ਦੀ ਜੋ ਫੈਮਿਲੀ ਹੈ ਇੱਕ ਤਰ੍ਹਾਂ ਦੇ ਨਾਲ, ਉਹ ਇੱਕ ਪ੍ਰੋਪਰ ਇੱਕ ਤਰੀਕੇ ਦੇ ਨਾਲ ਚੱਲਦੀ ਹੈ। ਮਤਲਬ ਹਰ ਇੱਕ ਦਾ ਪਰਸਨ ਦਾ ਹਰ ਇੱਕ ਦੇ ਨਾਲ ਇੱਕ ਬੌਂਡ ਬਣਿਆ ਹੋਇਆ ਹੈ ਔਰ ਉਹ ਉਸੀ ਬੌਂਡ ਦੇ ਕਰਕੇ ਹੀ ਜਿਹੜਾ ਹੈ ਪ੍ਰੋਸੀਜਰ ਜਿਹੜਾ ਠੀਕ ਮਤਲਬ ਸਕਸੈਸਫੁਲ ਹੋ ਜਾਂਦਾ। ਨਹੀਂ ਤੇ ਕਈ ਵਾਰੀ ਹੁੰਦਾ ਹੈ ਕਿਸੇ ਨਾ ਕਿਸੇ ਪ੍ਰੋਪਰ ਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਫਿਰ ਉਹ ਅੱਗੇ ਜਾ ਕੇ ਸਕਸੈਸਫੁਲ ਨਹੀਂ ਹੋ ਜਾਂਦਾ। ਮਤਲਬ ਡੇ 1 ਤੋਂ ਲੈ ਕੇ ਡੇ ਸਕਸੈਸਫੁਲ ਤੱਕ ਜਿਹੜਾ ਹੈ ਨੋਵਾ ਸਾਡੇ ਨਾਲ ਹੀ ਰਹਿੰਦੇ ਆ। ਤੁਸੀਂ ਦੇਖਦੇ ਹੋ ਕਿ ਹੁਣ ਗੁੜੀਆ 6 ਮਹੀਨੇ ਦੀ ਹੋ ਚੁੱਕੀ ਹੈ, ਟਿਲ ਹਜੇ ਤੱਕ ਵੀ ਮਤਲਬ ਹਸਪੀਟਲ ਜੋ ਹੈ ਉਹ ਸਾਡੇ ਨਾਲ ਅਟੈਚ ਹੈ। ਮਤਲਬ ਹਰ ਮੰਥ ਵਾਈਜ਼ ਬੇਬੀ ਦੀ ਡਿਵੈਲਪਮੈਂਟ ਔਰ ਇਹਦੀ ਗਰੋਥ ਦੇ ਬਾਰੇ ਵੀ ਉਹ ਪੁੱਛਦੇ ਰਹਿੰਦੇ ਆ ਕਿ ਔਰ ਈਵਨ ਮੇਰੇ ਬਾਰੇ ਵੀ ਕਿ ਮਦਰ ਨੂੰ ਤਾਂ ਨਹੀਂ ਕੋਈ ਪ੍ਰੋਬਲਮ। ਨਹੀਂ ਤੇ ਕਾਫੀ ਹਸਪੀਟਲ 'ਚ ਹੁੰਦਾ ਆ ਕਿ ਜਦੋਂ ਉਹਨਾਂ ਦਾ ਮਤਲਬ ਪ੍ਰੋਸੀਜਰ ਖਤਮ ਹੋ ਜਾਂਦਾ ਆ ਤੇ ਉਹ ਦੁਬਾਰਾ ਨਾ ਤਾਂ ਕਦੀ ਪੇਸ਼ੈਂਟ ਨੂੰ ਪੁੱਛਦੇ ਆ, ਨਾ ਹੀ ਕਦੀ ਬੇਬੀ ਦਾ ਪਤਾ ਕਰਦੇ ਆ। ਔਰ ਈਵਨ ਇੱਥੇ ਤੱਕ ਵੀ ਨਹੀਂ ਹੈ ਕਿ ਮਤਲਬ ਕੋਈ ਟੱਚ ਹੀ ਨਹੀਂ ਰਹਿ ਜਾਂਦਾ ਉਹਨਾਂ ਨੂੰ। ਅਗਰ ਅਸੀਂ ਬਾਰ-ਬਾਰ ਫੋਨ ਵੀ ਕਰਦੇ, ਮਤਲਬ ਸਾਡਾ ਖੁਦ ਐਕਸਪੀਰੀਅੰਸ ਹੈ ਕਿ ਅਸੀਂ ਬਾਰ-ਬਾਰ ਕਾਲ ਵੀ ਕਿਸੇ ਹਸਪੀਟਲ 'ਚ ਕੀਤਾ ਆ, ਪਰ ਉਹਨਾਂ ਨੇ ਸਾਡਾ ਬਾਅਦ ਵਿੱਚ ਜਿਹੜਾ ਫੋਨ ਚੱਕਣਾ ਹੀ ਬੰਦ ਕਰ ਦਿੱਤਾ।
ਸੋ ਅਸੀਂ ਧੰਨਵਾਦੀ ਹਾਂ ਜੀ।
ਅਸੀਂ ਬਹੁਤ ਬਹੁਤ, ਮਤਲਬ ਸਾਡੇ ਕੋਲ ਸ਼ਬਦ ਨਹੀਂ ਹੈ।
ਬਹੁਤ ਅਸੀਂ ਧੰਨਵਾਦੀ
ਇੱਕ ਗੱਲ ਦੱਸੋ, ਆਮ ਤੌਰ ਤੇ ਨਾ ਪੇਰੈਂਟਸ ਡਰਦੇ ਨੇ ਆਈਵੀਐਫ ਨੂੰ ਲੈ ਕੇ, ਕੋਈ ਤੁਹਾਡੇ ਮਨ 'ਚ ਡਰ ਸੀ ਜਾਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮਨ ਦੇ ਵਿੱਚ ਕਾਫੀ ਡਾਊਟਸ ਵੀ ਹੈ, ਕੁਐਸਚਨ ਵੀ, ਨੋ ਡਾਊਟ ਇਹ ਸਾਰੇ ਪੇਰੈਂਟਸ ਦੇ ਮਨ ਦੇ ਵਿੱਚ ਹੁੰਦਾ ਹੈ। ਕੁਝ ਕੁ ਜਿੱਦਾਂ ਹੁਣ ਤਾਂ ਕਾਫੀ ਐਜੂਕੇਸ਼ਨ ਦੇ ਨਾਲ ਜਿਹੜਾ ਹੈ ਮਤਲਬ ਪੇਰੈਂਟਸ ਨੂੰ ਮਤਲਬ ਅਵੇਅਰ ਹੋ ਚੁੱਕਿਆ ਹੈ ਕਿ ਆਈਵੀਐਫ ਪ੍ਰੋਸੀਜਰ ਹੈ ਕੀ ਹੈ, ਪਰ ਕਿਤੇ ਨਾ ਕਿਤੇ ਥੋੜੀ ਬਹੁਤੀ 19 21 ਜਿਹੜੀ ਹਜੇ ਵੀ ਡਰ ਹੈ। ਪਰ ਜਿੰਨੇ ਵੀ ਮੇਰੇ ਕੰਟੈਕਟ ਦੇ ਵਿੱਚ ਪਰਸਨ ਆਇਆ, ਈਵਨ ਮੇਰੇ ਹੁਣ ਤੱਕ 25% ਜਿਹੜੇ ਕੰਟੈਕਟ ਵਿੱਚ ਆ ਚੁੱਕੇ ਆ, ਉਹਨਾਂ ਨੂੰ ਮੈਂ ਪ੍ਰੋਸੈਸ ਵੀ ਦੱਸਿਆ ਔਰ ਸਾਇੰਸ ਫੀਲਡ ਹੋਣ ਕਰਕੇ ਸਾਡਾ ਦੋਨਾਂ ਦਾ ਸਾਨੂੰ ਪ੍ਰੋਸੈਸ ਪਤਾ ਹੀ ਸੀਗਾ ਕਿ ਇਸ ਤਰੀਕੇ ਨਾਲ ਹੋਏਗਾ। ਪਰ ਇਹ ਜਿਹੜਾ ਪ੍ਰੋਸੈਸ ਹੈਗਾ ਆ ਕਿ ਨੋ ਡਾਊਟ ਹਾਂ ਥੋੜਾ ਸਮਾਂ ਲੱਗਦਾ ਹੈ, ਤੁਹਾਨੂੰ ਪੇਸ਼ੈਂਸ ਰੱਖਣੀ ਪਏਗੀ, ਪਰ ਇਹ ਸਕਸੈਸਫੁਲ ਹੋ ਜਾਏਗਾ। ਔਰ ਇਹਦੇ ਵਿੱਚ ਕੋਈ ਵੀ ਘਬਰਾਉਣ ਦੀ, ਡਰਨ ਦੀ ਕੋਈ ਵੀ ਹੈ ਨਹੀਂ, ਮੁਸ਼ਕਿਲ ਨਹੀਂ ਹੈਗੀ, ਮੁਸ਼ਕਿਲ ਨਾ ਹੀ ਆਏਗੀ।
ਦੇਖੋ ਭਾਜੀ, ਅਸੀਂ ਦੋਨੋਂ ਨਾ ਗਵਰਨਮੈਂਟ ਜੌਬ ਕਰਦੇ ਹਾਂ, ਦੋਨੋਂ ਟੀਚਰ ਹਾਂ ਤੇ ਅੱਜ ਸਾਡੇ ਸਕੂਲ ਓਪਨ ਹੋਏ ਸੀਗੇ ਤੇ ਇਸ ਖੁਸ਼ੀ ਕਰਕੇ ਹੀ ਅੱਜ ਅਸੀਂ ਮਤਲਬ ਛੁੱਟੀ ਕਰਕੇ ਇੱਥੇ ਸਪੈਸ਼ਲੀ ਪਹੁੰਚੇ ਹਾਂ। ਨਹੀਂ ਤਾਂ ਅਸੀਂ ਇਗਨੋਰ ਵੀ ਕਰ ਸਕਦੇ ਸੀਗੇ, ਪਰ ਸਾਡੀ ਨੋਵਾ ਹਸਪੀਟਲ ਨਾਲ ਇੰਨੀ ਕੁ ਅਟੈਚਮੈਂਟ ਹੋ ਗਈ ਵੀ ਆਹ ਪ੍ਰੋਗਰਾਮ ਅਸੀਂ ਵੀ ਮਿਸ ਨਹੀਂ ਸੀ ਕਰ ਸਕਦੇ, ਖਾਸ ਕਰਕੇ ਧੀਆਂ ਦੀ ਲੋਹੜੀ। ਤੇ ਅਸੀਂ ਆਪਣੀ ਧੀ ਦੀ ਲੋਹੜੀ ਅਸੀਂ ਵੀ ਜ਼ਰੂਰ ਪਾਵਾਂਗੇ ਘਰ। ਤੇ ਧੰਨਵਾਦੀ ਹਾਂ, ਬਸ ਬਹੁਤ ਖੁਸ਼ੀ ਮਹਿਸੂਸ ਹੋਈ ਸਾਨੂੰ, ਸ਼ਬਦ ਹੀ ਨਹੀਂ ਗਏ ਮੇਰੇ ਕੋਲ।
ਤੇ ਦੋ ਕੁੜੀਆਂ ਹੋਈਆਂ, ਕਈਆਂ ਦੇ ਇੱਕ ਕੁੜੀ ਤੋਂ ਬਾਅਦ ਇੱਕ ਕੁੜੀ ਹੋਈ ਆਫਟਰ 4-5 ਇਅਰਸ। ਉਹਦੇ ਵਿੱਚ ਐਕਸੈਪਟੈਂਸ ਲਿਆਉਣ ਲਈ ਕਿ ਅਸੀਂ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਹਾਂ, ਇੱਕ ਗਰਲ ਚਾਈਲਡ ਦੇ ਬਰਥ ਨੂੰ ਸੈਲੀਬ੍ਰੇਟ ਕਰਦੇ ਹਾਂ। ਇਹੀ ਮੋਟਿਵ ਹੈਗਾ ਧੀਆਂ ਦੀ ਲੋਹੜੀ ਦਾ ਕਿ ਲੜਕੀ ਲੜਕੇ 'ਚ ਅੱਜਕੱਲ ਕੋਈ ਫਰਕ ਨਹੀਂ। ਜੇ ਮੈਂ ਇੱਕ ਲੜਕੀ ਹੋ ਕੇ ਐਡਾ ਹਸਪੀਟਲ ਚਲਾ ਸਕਦੀ ਹਾਂ ਤੇ ਤੁਹਾਡੀਆਂ ਲੜਕੀਆਂ ਕਿਉਂ ਨਹੀਂ ਇਹ ਕੰਮ ਕਰ ਸਕਦੀਆਂ? ਦੇਖੋ, ਕਿਸੇ ਨੇ ਫੜ ਕੇ ਤੁਹਾਡਾ ਟ੍ਰੀਟਮੈਂਟ ਨਹੀਂ ਕਰ ਦੇਣਾ। ਤੁਸੀਂ ਹਸਪੀਟਲ ਆਉਂਦੇ ਹੋ, ਸਾਰੀ ਗੱਲ ਸਮਝਦੇ ਹੋ, ਸਾਰੀ ਗੱਲ ਤੁਹਾਨੂੰ ਅਸੀਂ ਸਮਝਾਉਂਦੇ ਹਾਂ।
ਫਿਰ ਤੁਸੀਂ ਇਸ ਪਾਸੇ ਸਟੈਪ ਚੁੱਕਦੇ ਹੋ। ਸੋ ਡਰਨਾ ਨਹੀਂ ਚਾਹੀਦਾ, ਤੁਸੀਂ ਆ ਕੇ ਇੱਕ ਸਲਾਹ ਜ਼ਰੂਰ ਲਓ। ਔਰ ਜ਼ਰੂਰੀ ਵੀ ਨਹੀਂ ਹੈ ਕਿ ਸਾਰਿਆਂ ਦਾ ਆਈਵੀਐਫ ਹੁੰਦਾ ਹੈ, ਕਈਆਂ ਦਾ ਸਿੰਪਲ ਟ੍ਰੀਟਮੈਂਟ ਨਾਲ ਵੀ ਕਨਸੀਵ। ਔਰ ਨੋਵਾ ਦੀਆਂ ਹੁਣ ਫਰਟੀਲਿਟੀ ਟ੍ਰੀਟਮੈਂਟਸ ਦੇ ਨਾਲ 85,000 ਪਲੱਸ ਪ੍ਰੈਗਨੈਂਸੀਜ਼ ਹੋ ਚੁੱਕੀਆਂ, ਜਿਨ੍ਹਾਂ 'ਚ ਸਾਡੀਆਂ ਵੀ ਕਈ ਹਜ਼ਾਰ ਪ੍ਰੈਗਨੈਂਸੀਜ਼ ਦਾ ਕੰਟਰੀਬਿਊਸ਼ਨ ਹੈ ਜਲੰਧਰ ਸੈਂਟਰ ਦਾ। ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਸੈਂਟਰ ਹੈਗਾ, ਉਹ ਜਲੰਧਰ 'ਚ ਹੈਗਾ। ਔਰ ਅਸੀਂ ਲੇਟੈਸਟ ਟੈਕਨੀਕ ਦੇ ਨਾਲ ਫਰਟੀਲਿਟੀ ਦਾ ਟ੍ਰੀਟਮੈਂਟ ਕਰਦੇ ਹਾਂ। ਇੰਟਰਨੈਸ਼ਨਲ ਲੈਵਲ ਦਾ ਇਹ ਸੈਂਟਰ ਹੈਗਾ ਸਾਡਾ। ਔਰ ਅਸੀਂ ਆਪਣੇ ਆਈਵੀਐਫ ਬੇਬੀਜ਼ ਨੂੰ, ਜਿਹੜੇ ਟ੍ਰੀਟਮੈਂਟ ਬੇਬੀਜ਼ ਹੈ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਇੱਕ ਲੋਹੜੀ ਮਨਾਉਂਦੇ ਆ, ਜਿਹਦੇ ਵਿੱਚ ਜ਼ਿਆਦਾ ਇੰਪੋਰਟੈਂਸ ਕੁੜੀਆਂ ਦੀ ਲੋਹੜੀ ਨੂੰ, ਧੀਆਂ ਦੀ ਲੋਹੜੀ ਨੂੰ ਦਿੱਤੀ ਜਾਂਦੀ ਹੈ।
ਡਾਕਟਰ ਸਾਹਿਬ, ਆਈਵੀਐਫ ਨੂੰ ਲੈ ਕੇ ਹਾਲੇ ਵੀ ਕਈ ਤਰ੍ਹਾਂ ਦੇ ਭਰਮ ਨੇ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਅੱਜ ਮੇਨ ਮੈਸੇਜ ਇਹੀ ਦੇਣਾ ਚਾਹਾਂਗੀ, ਸਾਡੇ ਅੱਜ ਸਕਿਟ ਵੀ ਹੋਇਆ ਇੱਥੇ ਇੱਕ, ਕਿ ਏਜ ਦਾ ਬਹੁਤ ਵੱਡਾ ਰੋਲ ਹੈ ਆਈਵੀਐਫ ਦੇ ਰਿਜ਼ਲਟ ਦੇ ਵਿੱਚ। ਜਿਹੜੇ 50 55 ਤੋਂ ਉੱਪਰ ਹੋ ਚੁੱਕੇ ਹੈ ਕਪਲਸ, ਉਹਨਾਂ ਦਾ ਹੁਣ ਗਵਰਨਮੈਂਟ ਨੇ ਟ੍ਰੀਟਮੈਂਟ ਬੰਦ ਕਰ ਦਿੱਤਾ ਹੈਗਾ ਔਰ ਇਲੀਗਲ ਹੈਗਾ ਜੇ ਅਸੀਂ 50 ਸਾਲ ਤੋਂ ਉੱਪਰ ਦੀ ਲੇਡੀ ਤੇ 55 ਸਾਲ ਤੋਂ ਉੱਪਰ ਦੇ ਮੇਲ ਦਾ ਕੋਈ ਟ੍ਰੀਟਮੈਂਟ ਕਰਦੇ ਹਾਂ। ਸੋ ਜਿੰਨੀ ਜਲਦੀ ਤੁਸੀਂ ਆਪਣਾ ਟ੍ਰੀਟਮੈਂਟ, ਫਰਟੀਲਿਟੀ ਟ੍ਰੀਟਮੈਂਟ ਕਰਾਉਂਦੇ ਹੋ, ਓਨਾ ਵਧੀਆ ਹੈਗਾ। ਔਰ ਆਈਵੀਐਫ ਪਹਿਲੇ ਵਾਂਗੂ ਨਹੀਂ ਹੈ, ਬਹੁਤ ਸਿੰਪਲ ਟ੍ਰੀਟਮੈਂਟ ਹੈ ਅੱਜ ਕੱਲ੍ਹ। ਔਰ ਤੁਸੀਂ ਉਹਦੇ ਵਿੱਚ ਇੱਕ ਭਰੂਣ ਰਖਾ ਕੇ ਸਿੰਗਲ ਪ੍ਰੈਗਨੈਂਸੀ ਵੀ ਬਹੁਤ ਪੇਸ਼ੈਂਟਸ ਅੱਜ ਕੱਲ੍ਹ ਲੈ ਰਹੇ ਆ। So it is very good.
Doctor ਸਾਹਿਬ, ਜਿਸ ਤਰ੍ਹਾਂ ਤੁਸੀਂ ਕਾਫੀ ਸਾਲਾਂ ਤੋਂ ਧੀਆਂ ਦੀ ਲੋਹੜੀ ਮਨਾਉਂਦੇ ਆ, ਹੋਰ ਵੀ ਜਗ੍ਹਾ ਐਨਜੀਓਸ ਵੀ ਧੀਆਂ ਦੀ ਲੋਹੜੀ ਮਨਾਉਂਦੇ ਆ, ਲੇਕਿਨ ਹਾਲੇ ਵੀ ਰੂਰਲ ਏਰੀਆ ਦੇ ਵਿੱਚ ਦੇਖਿਆ ਜਾਂਦਾ ਲੜਕੇ ਲੜਕੀਆਂ 'ਚ ਫਰਕ ਕੀਤਾ ਜਾਂਦਾ, ਉਹਦੇ ਬਾਰੇ ਕੀ ਕਹੋਗੇ?
ਸਾਡੇ ਕੋਲ ਕਪਲਸ ਆਉਂਦੇ ਆ ਜੀ, ਜਿਨ੍ਹਾਂ ਕੋਲ ਇਹ ਦਿਮਾਗ 'ਚ ਉਹਨਾਂ ਦੇ ਇਹ ਗੱਲ ਹੁੰਦੀ ਹੈ ਕਿ ਲੜਕਾ ਹੋਣਾ ਚਾਹੀਦਾ ਹੈ ਜਾਂ ਕੁਛ ਹੈ, ਪਰ ਇਸ ਤਰ੍ਹਾਂ ਦੀ ਪੋਪੂਲੇਸ਼ਨ ਜਿਹੜੀ ਆ ਉਹ ਘਟਦੀ ਜਾ ਰਹੀ ਹੈ। ਜਿਹੜਾ ਕਪਲ ਸਾਡੇ ਕੋਲ ਫਰਟੀਲਿਟੀ ਟ੍ਰੀਟਮੈਂਟ ਲਈ ਆਉਂਦਾ ਹੈ, ਜਿਨ੍ਹਾਂ ਦੇ ਵਿਆਹ ਨੂੰ 10 12 ਸਾਲ ਹੋ ਗਏ ਹੈ, ਉਹਨਾਂ ਨੂੰ ਇੱਕ ਹੈਲਦੀ ਬੇਬੀ ਚਾਹੀਦਾ ਹੈ। ਇਹ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਲੜਕੀ ਹੋਏਗੀ ਕਿ ਲੜਕਾ ਹੋਏਗਾ। ਅੱਜ ਮੇਰੇ ਹਿਸਾਬ ਨਾਲ ਜਿਹੜੀ ਅਸੀਂ ਲੋਹੜੀ ਮਨਾਈ ਹੈ, ਇਹਦੇ ਵਿੱਚ ਕੁੜੀਆਂ ਬਹੁਤ ਜ਼ਿਆਦਾ ਹੈ ਔਰ ਲੜਕੇ ਘੱਟ ਹੈ comparatively।
Bureau report, On Point.